ਪਹੁੰਚ ਗਿਆ ਜੀ ਘਰ, ਚਾਰ ਪੰਜ ਟਰਾਲੀਆਂ ਗਈਆਂ ਬਣ ਤੇ ਉਹ ਕਹਿੰਦੇ ਵੀ ਦੋ ਬੰਦਿਆਂ ਦਾ ਪ੍ਰਸਾਦਾ, ਡਰਾਈਵਰ ਅਤੇ ਜਿਹੜਾ ਮਸ਼ੀਨ ਵਾਲਾ ਹੈਲਪਰ ਆ ਉਹਦਾ, ਉਹ ਲੈਣ ਆਇਆ। ਤਾਂ ਹਜੇ ਮੈਂ ਉੱਥੇ ਤੇ ਮੰਡ ਤੇ ਫੋਨ ਕਰਕੇ ਤੁਰਿਆ ਹਾਂ ਜੀ, ਘੱਟੋ ਘੱਟ ਮੈਨੂੰ 20 ਮਿੰਟ ਲੱਗ ਗਏ ਰਸਤੇ 'ਚ ਆਉਂਦੇ ਆਉਂਦੇ ਨੂੰ। ਤੇ ਜੇ ਭੈਣ ਜੀ ਰਸੋਈ ਦੇ ਵਿੱਚ ਇਹਨਾਂ ਨੂੰ ਕਹਤਾ ਵੀ ਮੈਂ ਆਉਂਦੀ ਵਾਪਸ ਮੁੜਨਾ ਹੈ। ਹੁਣ ਇਹ ਪਤਾ ਨਹੀਂ ਕਿਹੜੇ ਚੱਕਰਾਂ 'ਚ ਦੋਹੇ ਜਣੀਆਂ ਫਸੀਆਂ ਹੋਈਆਂ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੜਾਹ ਬਣਾ ਰਹੇ ਹਾਂ ਜੀ ਅਸੀਂ ਸੂਜੀ ਦਾ।
ਆ ਕੇ ਕਰ ਮਤਲਬ ਕੜਾਹ ਦਾ ਕਿਆ ਕਰਨਾ ਤਾਂ ਮੈਨੂੰ ਤਾਂ ਮੈਂ ਸਮਝਦੇ ਬਾਹਰ ਆ ਤੇਰੇ ਕਹਾ
ਤੁਹਾਡੇ ਵਾਸਤੇ ਨਹੀਂ ਬਣਾ ਰਹੇ, ਲੇਬਰ ਵਾਸਤੇ ਬਣਾ ਰਹੇ।
ਲੇਬਰ ਵਾਸਤੇ।
ਤੂੜੀ ਦਾ ਗਰਦੇ ਦਾ ਕੰਮ ਆ।
ਹਾਂ,
ਅੱਗੇ ਪਤਾ ਸ਼ੱਕਰ ਦੇ ਵਿੱਚ ਘੀਰ ਲਾ ਕੇ ਦਿੰਦੀ ਹੁੰਦੀਆਂ ਤੀਆਂ ਬੀਬੀਆਂ।
ਹੁਣ ਸ਼ੱਕਰਾਂ ਮਿਲਦੀਆਂ ਬਹੁਤ ਔਖੀਆਂ।
ਸ਼ੱਕਰ ਹੈ ਨਹੀਂ ਤੀ, ਹੁਣ ਸਾਡੇ ਕੋਲ ਸੂਜੀ ਤੀ, ਫਿਰ ਅਸੀਂ ਕੜਾਹ ਬਣਾਤਾ।
ਹਾਂ, ਡਾਲਡੇ ਦੀ ਬਣਾਤਾ।
ਨਹੀਂ, ਦੇਸੀ ਦਾ ਬਣਾਇਆ, ਘਰ ਦਾ ਬਣਾਇਆ ਤਾਂ ਘੀ।
ਹਾਂ, ਖੁਸ਼ਬੂ ਤਾਂ ਆਉਂਦੀ ਦੇਸੀ ਘੀ ਦੀ ਹੁਣ ਆਉਂਦੀ ਆ।
ਆਉਂਦੀ ਨੀ? ਅੱਛਾ ਅੱਛਾ, ਮੈਂ ਕਿਤੇ ਨੱਕ ਬੰਦ ਹੋਇਆ।
ਉਧਰ ਵੀ ਹਜੇ ਆਟਾ ਪ੍ਰਸ਼ਾਦੇ ਤਾਂ ਤਿਆਰ ਵੀ ਹੋਏ ਵੇ ਆ ਤੇਰੇ ਕੋਲ।
ਇਹ ਤਾਂ ਉਹਨਾਂ ਦੇ ਵਾਸਤੇ ਤਾਂ ਤਿਆਰ ਆ, ਤੁਹਾਡੇ ਵਾਸਤੇ ਬਣਾਉਣਾ ਸਪੈਸ਼ਲ।
ਅੱਛਾ, ਮੇਰੇ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬਈ ਤੂੜੀ ਤਾਂ ਹੁਣ ਤੁਹਾਨੂੰ ਪਤਾ ਨਾ ਵੀ ਕਿ ਅੱਗੇ ਪਤਾ ਕਿਆ ਕਰੇ ਕਰਦੇ ਜੇ ਤੂੜੀ ਆਉਂਦੀ ਸੀ, 10-10 ਬੰਦੇ ਵੀ ਲੱਗੇ ਹੋਏ ਹੁੰਦੇ ਤੇ ਪੰਜ ਖੇਤ ਵਿੱਚ ਤੇ ਪੰਜ ਤੂੜੀ ਤਾਰਦੇ ਹੁੰਦੇ ਤੇ ਹਨਾ। 10 ਬੰਦੇ ਨੇ ਨਾ ਸ਼ੱਕਰ ਰਲਾ ਕੇ ਦੇਣੀ ਘੀ ਦੇ ਵਿੱਚ ਦੇਸੀ ਚ।
ਹੂੰ
ਠੀਕ ਹੈ, ਬੜਾ ਸਾਰਾ ਕੌਲਾ ਉਹਨੇ ਕਹਿਣਾ ਸੀ, ਬਾਅਦ ਵਿੱਚ ਦੋ ਦੋ ਰੋਟੀਆਂ ਰੱਖ ਕੇ ਸ਼ੱਕਰ ਜ਼ਰੂਰ ਪਾਉਣੀ ਹੈ। ਇਹ ਸ਼ਗਨ ਮੰਨਿਆ ਜਾਂਦਾ ਤਾ, ਚਾਹੇ ਜਿੰਨੇ ਦਿਨ ਮਰਜ਼ੀ ਲੱਗਦੀ ਤੇ ਉਨੇ ਦਿਨ ਇਹ ਸ਼ੱਕਰ ਦੇਣੀ ਓ ਦੇਣੀ ਹੈ।
ਹੂੰ
ਉਹ ਗਰਦਾ ਜਿਹਾ ਵੀ ਕਰਕੇ ਕਹਿ ਦਿੰਦੇ ਤੇ ਨਾ ਗਰਦਾ ਚੜਦਾ।
ਹਾਂ, ਕੁਛ ਵੀ ਹੈ, ਚੱਲ ਕੁਛ ਵੀ।
ਗਰਦੇ ਦਾ ਵਿੱਚ ਹੁਣ ਤਾਂ ਸ਼ੱਕਰ ਹੀ ਨਹੀਂ ਮਿਲ ਜਾਂਤੇ, ਸਰਕਾਰੀ ਮਿੱਲਾਂ ਚੱਲੀਆਂ ਆਪਣੇ।
ਹਾਂ,
ਚੀਨੀ ਗੁੜ ਵਾਲਾ ਦਾ ਕਿ ਸ਼ੱਕਰ ਵਾਲਾ ਦਾ ਘਰ ਖਤਮ ਹੀ ਹੋ ਗਿਆ, ਚੀਨੀ ਪਰੇ ਆ ਗਿਆ ਕੰਮ ਸਾਰਾ।
ਉਹ ਤਾਂ ਗੱਲ ਹੈਗੀ ਆ ਵੀ ਪਹਿਲਾਂ ਕਿਆ ਹੁੰਦਾ ਤਾਂ ਸ਼ੱਕਰ ਹੁੰਦੀ ਸੀ ਘਰ ਦੀ, ਗੁੜ ਘਰ ਦਾ।
ਹਾਂ
ਉਹ ਸ਼ੱਕਰ ਨੂੰ ਆਪਣਾ ਮਿੱਟੀ ਮੁੱਟੀ ਲਾ ਕੇ ਰੱਖਣੀ ਉਹਦੇ ਚ ਪਾ ਕੇ ਢੋਲ ਚ।
ਹਾਂ ਹਾਂ, ਮੱਟਾਂ ਦੇ ਵਿੱਚ, ਤੂੜੀ ਦੇ ਵਿੱਚ ਰੱਖ ਦਿੰਦੇ ਤੇ ਆਪਣੇ ਵੀ ਮੱਟ ਹੁੰਦਾ ਤਾ, ਅਸੀਂ ਬਹੁਤ ਖੇਲੇ ਉਹਦੇ ਨਾਲ।
ਹਾਂ ਹਾਂ, ਠੀਕ ਠੀਕ।
ਦਾਦਾ ਸਾਡਾ ਉਹਦੇ 'ਚ ਮੱਟ 'ਚ ਪਾ ਕੇ ਗੁੜ ਵਿੱਚ ਸ਼ੱਕਰ ਤੂੜੀ 'ਚ ਰੱਖ ਦੇਣੀ ਆ।
ਹੂੰ,
ਇੰਨੇ ਆਹ ਰੋਟੀ ਬੰਨ ਦਿੰਦੇ ਤੁਸੀਂ।
ਉਹ ਵੀ ਠੀਕ ਆ।
ਆ ਚੋਪੜ ਲਓ ਇਹਨੂੰ।
ਇੱਕ ਹੋਰ ਆ, ਉਹ ਜਿਹੜਾ ਮੱਟ ਹੁੰਦਾ ਤਾਂ ਮੈਂ ਹੋਰ ਵੀ ਦੇਖਿਆ ਪਹਿਲਾਂ, ਉਹਦੇ ਵਿੱਚ ਮੂੰਗਫਲੀ ਵੀ ਪਾਉਂਦੇ ਤੇ, ਮੱਟ ਦੇ ਵਿੱਚ ਮੂੰਗਫਲੀ ਪਾ ਕੇ ਰੱਖ ਦਿੰਦੇ ਤੇ।
ਹੂੰ
ਹੁਣ ਤੇਰੇ ਜੋਗੀ ਰੋਟੀ ਥੋੜ੍ਹੀ ਉਹ ਬਣਾ ਦਈਏ, ਖੁਸ਼ ਹੋ ਜਾਊਗਾ।
ਮੈਂ ਤਾਂ ਕੜਾਹ ਨਾਲੇ ਖਾਊਂਗਾ ਬਈ।
ਖੁਸ਼ ਹੋ ਜਾਊਗਾ।
ਇਹਦਾ ਸੂਜੀ ਦੀ ਵੀ ਖੁਸ਼ਬੂ ਲੱਗ ਗਈ ਹੁਣ, ਥੱਲੇ ਲੱਗਦੀ ਹੈ। ਤੇਰੀ ਗੈਸ ਆਂਚ ਘਟਾ ਲਾ ਸੰਦੀਪ।
ਨਹੀਂ ਜੀ ਲੱਗ ਰਹੀ, ਨਹੀਂ ਲੱਗ ਰਹੀ।
ਨਹੀਂ ਨਹੀਂ, ਸੰਦੀਪ ਕੜਾਹ ਬਹੁਤ ਵਧੀਆ ਬਣਾਉਂਦੀ ਹੈ। ਹੋਰ ਗੱਲਾਂ ਦੀਆਂ ਗੱਲਾਂ,
ਅੱਛਾ, ਤਾਂ ਇਹ ਆਟੇ ਨਾਲ ਪਲੇਥਣ ਖਾਣਾ ਆਪ
ਉਹ ਗੱਲ ਤੇਰੇ ਖਾਤਰ ਹੋਣਾ ਹੈ।
ਬਹਾਨਾ ਲੇਬਰ ਵਾਲੇ ਦਾ।
ਅਸੀਂ ਜੇ ਖਾਣਾ ਹੁੰਦਾ ਅਸੀਂ ਕੱਦਾ ਬਣਾ ਕੇ ਖਾ ਲੈਣਾ ਤਾਂ।
ਹਾਂ, ਤੂੰ ਸਾਨੂੰ ਰੋਕ ਲਊਂਗਾ, ਤੈਨੂੰ ਮੈਨੂੰ ਆਦਾ।
ਠੀਕ ਹੈ, ਅਸੀਂ ਹੁਣ ਮਾੜਾ ਮਾੜਾ ਮਿੱਠਾ ਮੁੱਠਾ ਘਟਾਇਆ ਹੋਇਆ, ਸਾਨੂੰ ਬਾਰ-ਬਾਰ ਯਾਦ ਨਾ ਕਰੋ ਵੀ ਅਸੀਂ ਖਾਣਾ।
ਹਾਂ, ਵੈਸੇ ਇੱਕ ਇੱਕ ਰੋਟੀ ਵੀ ਇੱਕ ਜਨ ਚ ਲੈ ਲੂੰਗਾ।
ਕੋਈ ਗੱਲ ਨਹੀਂ।
ਇਹ ਤਾਂ ਸਹੀ ਗੱਲ ਹੈ।
ਇਹਦੀ ਖੁਸ਼ੀ
ਉਧਰ ਮੈਂ ਕਰਨ ਨੂੰ ਕੋਈ ਵੀ ਚੀਜ਼ ਬਣਾਦਾ ਫਿਰ ਮੈਨੂੰ ਵੀ ਦੇਖੀ ਟੇਸਟ ਕਰਾ ਦੇ। ਮੈਂ ਆਹ ਹਿਸਾਬ ਨਾਲ ਨਹੀਂ ਵਜਨ ਘਟਣਾ, ਟੇਸਟ ਹੀ ਹੋਣਾ।
ਹਾਂ ਹਾਂ, ਸਾਡੇ ਜੀ।
ਹਾਏ ਤੇਰਾ ਖੋਚਣੇ ਮਾਰਦੀ ਐ
ਚਲੋ ਬਾਅਦ ਜੀ, ਸਤਿ ਸ੍ਰੀ ਅਕਾਲ।
ਮਿਲੇ ਜੀ ਸਾਡੀ
ਚੁੱਪ ਬਾਬੂ ਜੀ ਨੂੰ।
ਆਪਣੀ ਨੂੰ।
ਇਹਨੇ ਹੁਣ ਇਹਨੇ ਮੇਰੇ ਲੱਗਣਾ ਮਗਰ।
ਆ
ਹਾਂਜੀ,
ਹਾਂ।
ਇਹਦੇ ਸਾਹਮਣੇ
ਇਹਨੂੰ ਤਾਂ ਚਲੋ ਮੈਂ ਕੋਈ ਆ ਕੇ ਜਰਾਬ ਕਰ ਲੂੰਗੀ, ਜਦ ਨੂੰ ਇਹਨੂੰ ਕੜਾਹ ਬਣਾਉਣ ਲੱਗ ਜੂਗੀ।
ਉਹ ਤਾਂ ਗੱਲ ਹੈਗੀ। ਅੱਛਾ, ਪਤਾ ਕਿਆ ਕਰਦੀ ਹੈ ਇਹ? ਗੱਲਾਂ ਕਰ ਲਓ, ਆਪਾਂ ਵੀ ਚੱਲ ਜਾਣਾ ਤਾਂ ਵੀ ਸਮਝ ਜਾਂਦੀ ਹੈ।
ਇਹ ਗੱਲ ਸਮਝਣ ਲੱਗ ਗਈ।
ਹੂੰ।
ਚੱਲੇ ਆਏ ਕਿਤੇ ਨਾ ਕਿਤੇ ਨੂੰ।
ਕੀ ਘੱਟ ਨਹੀਂ ਤੇਰਾ ਕਿ ਠੀਕ ਹੈ?
ਉਹ ਨਾ ਕੀ ਨਾ ਬਾਅਦ ਚ ਛੱਡ ਦਿੰਦਾ, ਗਰਮੀ 'ਚ ਜ਼ਿਆਦਾ ਘੀ ਨਹੀਂ ਵਧੀਆ ਲੱਗਦਾ ਹੈ, ਠੰਡ 'ਚ ਤਾਂ ਵਧੀਆ ਲੱਗਦਾ, ਗਰਮੀ 'ਚ ਨਹੀਂ ਇੰਨਾ ਵਧੀਆ ਲੱਗਦਾ।
ਭਲਾਈ ਤਾਂ
ਮੈਨੂੰ ਇਹ ਗੱਲ ਵੀਰ ਜੀ ਨੇ ਦੱਸੀ।
ਅੱਜ ਨਿਬੜ ਜੂਗਾ ਤੂੰ।
ਜੇ ਤਾਂ ਰਾਤ ਤੱਕ ਮਸ਼ੀਨ ਚੱਲੀ ਗਈ ਸਹੀ ਸਲਾਮਤ, ਫਿਰ ਤਾਂ ਨਿਬੜ ਜੂਗਾ, ਤੇ ਜੇ ਨਾ ਚੱਲੀ ਫਿਰ ਗੱਲ ਵੱਖਰੀ ਆ।
ਪਾਣੀ ਦਿਓ ਮੈਨੂੰ ਕਾਲੇ 'ਚ ਪਾ ਦਾ ਉਹ 'ਚ ਕੱਪ 'ਚ
ਉਹ ਤਾਂ ਗੱਲ ਹੈਗੀ ਹੈ, ਬਾਹਰ ਘੁਟਨ ਜੀ ਵੀ ਬਹੁਤ ਜ਼ਿਆਦਾ ਹੋਈ ਵੀ ਹੈ, ਜਿਵੇਂ ਮੀਂਹ ਆਉਣਾ ਹੁੰਦਾ।
ਮੌਸਮ ਖੌਰਾ ਜਿਹਾ ਹੋਇਆ ਬਹੁਤ ਲੋਟ ਦਾ।
ਹਾਂ, ਖੋਰਾ ਜਿਹਾ ਹੋਇਆ। ਚਲੋ, ਜੋ ਕਰਨਾ ਤਾਂ ਉਹ ਕਰਨਾ।
ਥੋੜਾ ਜਿਹਾ ਸੇਕ ਲੱਗਣਾ ਹੋ ਜਾਏ।
ਲਾ ਲਾ ਫਿਰ, ਮੈਂ ਕਿਹੜਾ ਤੈਨੂੰ ਕਹਿੰਦਾ ਵੀ ਪਾਣੀ ਪਾ ਦੇ ਇਹਦੇ 'ਚ।
ਪਹਿਲਾਂ ਤਾਂ ਚੀਨੀ ਪਊਗੀ, ਫਿਰ ਦਾਖਾਂ ਪੈਣਗੀਆਂ, ਫਿਰ ਐਂਡ ਤੇ ਮੈਨੂੰ ਕੱਪ ਦੋ ਤੁਸਕੇ 'ਚ ਪਾਣੀ ਦੇ ਦਿਓ, ਥੋੜਾ ਪਾਣੀ ਹੈ ਤਾਂ।
ਹੂੰ
ਗਰਮ ਰੱਖਣਾ।
ਨਾ ਨਾ, ਪਾਣੀ ਤਾਂ ਮੈਨੂੰ ਤਾਂ ਠੰਡਾ ਹੀ ਪੈਂਦਾ, ਅੱਧ ਵਿੱਚ ਪਾ ਦਿੰਦੀ ਮੈਂ ਆਟੇ ਵਾਲੇ 'ਚ ਗਰਮ ਪਾਣੀ, ਚੀਨੀ ਘੋਲ ਕੇ। ਉਹ ਮੈਂ ਤਾਂ ਗਰਮ ਪਾਣੀ 'ਚ ਇਹ ਮੇਰੇ ਤੋਂ ਐਂ ਬਣ ਜਾਂਦੀ ਹੈ।
ਹੂੰ।
ਚੱਕ ਕੇ ਸੰਦੀਪ ਕੋਲੇ।
ਤੁਸੀਂ ਰੋਟੀਆਂ ਚੋਪੜ ਕੇ ਬੰਨ ਦਿੰਦੇ ਦਾਲ, ਫਿਰ ਦੇਖ ਲੈਂਦੇ ਕਿੰਨੀ ਕੁ ਘਟਦੀ ਆ, ਤੇ ਵਿੱਕੀ ਸਿੰਘ ਗਰਮ ਗਰਮ ਕੜਾਹ ਨਾਲੇ ਖਾ ਲੈਣਗੇ।
ਮੈਂ ਤਾਂ ਦੋ ਪ੍ਰਸਾਦੇ ਛਕਣੇ, ਕੜਾਹ ਨਾਲੇ ਛਕਣੇ, ਮੈਂ ਦਾਲ ਦੂਲ ਨਹੀਂ ਲੈਣੀ ਹੈਗੀ।
ਠੀਕ ਹੈ ਜੀ, ਠੀਕ।
ਹਾਂ, ਅਜੇ ਉਹ ਘਟਾਣਾ ਆਂਚ, ਇੰਨੀ ਸ਼ੂਗਰ ਪਾਉਂਗੀ ਬਸ।
ਕਟਾ ਤੀ ਕਟਾ ਤੀ।
ਕੌਲੀ ਭਰ ਕੇ ਐ ਸਿੱਟਤੀ ਵਿੱਚ।
ਬਾਹਰ ਵਾਲਿਆਂ ਨੂੰ ਨਾ ਮੱਠਾ ਮਾੜਾ ਜਿਹਾ ਪਸੰਦ ਪਾ ਦੇਣੀ ਆ, ਉਹ ਦਾਖਾਂ ਫੂਕਣੀਆਂ।
ਓਏ ਉਹ ਨਹੀਂ ਪਾਉਣਾ ਵਿੱਚ ਤਾਂ ਹਜੇ।
ਉਹਨੂੰ ਨਹੀਂ ਪਤਾ ਮੈਨੂੰ ਬਣਾਉਣਾ ਆਉਂਦਾ। ਇੱਕ ਤਾਂ ਨਾ ਆਪਣਾ ਗਿਆਨ ਦੇਣ ਲੱਗ ਜਾਂਦੇ ਆ ਮੈਨੂੰ।
ਸਵਾਹ ਪਤਾ ਠੱਗ ਪਹਿਲਾਂ ਦਾਖਾ ਭੰਨੂ ਨਹੀਂ ਤੇ ਥੋੜੀ ਜਿਹਾ।
ਹਾਂ,
ਦਾਖਾਂ ਦਾ ਪਟਾਕੇ ਵਜਾਉਣੇ ਤੇ ਇਹ ਪੰਜੀਰੀ ਬਣਾਉਣੀ ਆ ਮੈਂ।
ਮੈਨੂੰ ਲੱਗਦਾ ਇਹ ਭੁੱਲਣਾ ਤਾਂ ਨਹੀਂ ਲੱਗੇ।
ਲੱਗਦਾ ਤਾਂ ਹੈ
ਓਏ ਆ ਚਲਾ ਲੋ ਉੱਪਰ ਕਿੰਨੀ
ਸਾਰੇ ਘਰ ਤੇ ਕੜਾਹ ਦੀ ਖੁਸ਼ਬੂ ਫੈਲ ਜਾਣੀ। ਉਹ ਕੜਾਹ ਤਾਂ ਮੈਂ ਥੋੜਾ ਜਿਹਾ ਬਣਾਇਆ, ਕਿਹਨੂੰ ਤੂੰ ਉਹਨਾਂ ਨੂੰ ਭੇਜੂਗੀ, ਆਪ ਖਾਊਂਗੀ, ਕਿਆ ਕਰੂੰਗੀ?
ਉਹਨਾਂ ਲੋਕਾਂ ਦਾ ਬਣਾਇਆ।
ਅਜੇ ਜਿਹੜੀਆਂ ਮੈਂ ਦੋ ਰੋਟੀਆਂ ਖਾਣੀਆਂ ਉਹ ਅਲੱਗ ਪਈਆਂ, ਜਿਹੜੀ ਤੁਸੀਂ ਕਹਿੰਦੇ ਸਵਾਦ ਦੇਖਣਾ ਉਹ ਅਲੱਗ ਪਿਆ ਸਾਰਾ ਸਿਸਟਮ।
ਵਿੱਕੀ ਅਸੀਂ ਨਹੀਂ ਲਵਾਂਗੇ, ਅਗਲੇ ਚੀਜ਼ ਬਣਾਈ ਉਹਨਾਂ ਨੂੰ ਦੇਣੀ ਪਹਿਲਾਂ। ਇਹ 'ਚ ਕੀ ਚੱਕਰ ਆ?
ਜੇ ਤਾਂ ਮੈਂ ਬਣਾ ਲੈਂਦੀ ਕੜਾਹੀ ਭਰ ਕੇ।
ਹਾਂ,
ਸੰਦੀਪ ਤੈਂ ਕੜਾਹ ਬਹੁਤ ਜ਼ਿਆਦਾ ਬਣਾ ਲਿਆ, ਉਹਨਾਂ ਨੇ ਤਾਂ ਥੋੜਾ ਥੋੜਾ ਖਾਣਾ ਤਾ, ਆਪਣਾ ਢਿੱਡ ਦੇਖਦੀ ਐ।
ਡੰਗਰ ਡੰਗਰ ਟੱਬਰ।
ਠੀਕ ਹੈ, ਜੇ ਹੁਣ ਮੈਂ ਘੱਟ ਬਣਾਇਆ ਤਾਂ ਸੰਦੀਪ ਥੋੜਾ ਬਣਾਇਆ ਹੈ ਤੈਂ।
ਥੋੜਾ ਹੀ ਬਣਾਇਆ ਫਿਰ।
ਇਹ ਤੇਰੇ ਪਰੇ ਗੱਲ ਡਿਪੈਂਡ ਨਹੀਂ, ਸਾਰਿਆਂ ਦੀ ਉਹ ਗੱਲ ਆ।
ਗੈਸ ਫੁੱਲ ਛੱਡ ਲਓ ਜੀ, ਹੁਣ ਮੈਂ ਲੇਟ ਹੁੰਦਾ, ਅਗਲੇ ਨੇ ਕਹਿਣਾ ਕਹਿ ਕੇ ਗਿਆ ਤਾਂ ਵੀ 2 ਵਜੇ ਪ੍ਰਸ਼ਾਦਾ ਲੈ ਕੇ ਮੁੜਿਆ ਮੈਂ, 2:15 ਤਾਂ ਮੈਨੂੰ ਉਰੇ ਕਰਿਆ।
ਤੁਸੀਂ ਆਏ ਹੋ ਹੀ ਲੇਟ ਆ।
ਲੇਟ ਨਹੀਂ ਆਇਆ ਹੈਗਾ ਮੈਂ ਤਾਂ ਇਹਨੂੰ ਕਰ ਤਾਂ ਫੜਾ ਦਿਓ ਜੀ ਇੱਧਰਲਾ।
ਫੋਨ ਕਰਕੇ ਦੱਸ ਦਿੰਦਾ।
ਲੈਟਰ ਵੀ ਲੈ ਕੇ ਉਰੇ ਤੇ ਮੈਨੂੰ ਲੈਟਰ ਚਾਹੀਦਾ, ਜਾਂ ਲੈ ਕੇ ਆ ਲੈਟਰ।
ਕਿੱਥੇ ਪੁੱਤ ਲੈ ਕੇ ਜਾਈ ਹੈਗਾ?
ਹੈਗਾ।
ਤੇ ਹੁਣ ਸਮਝਿਓ ਨੀ ਵੀ ਕਿਆ ਚੀਜ਼ ਮੰਗ ਲਈ ਮੰਮੀ, ਉਧਰ ਨੂੰ ਤੁਰ ਪਈ ਹੈ।
ਚੱਲ ਜਾਣ ਦੋ ਉਧਰ ਨੂੰ, ਮੇਰੀ ਜਿਹੜੀਆਂ ਰੋਟੀਆਂ ਘਟਦੀਆਂ ਬਣਾ। ਦੀਦੀ, ਪਹਿਲਾਂ ਤੁਸੀਂ ਰੋਟੀ ਪਾਓ।
ਐਂ ਕਰੋ, ਆ ਖੀਰੇ ਚੀਰ ਦੋ, ਭਾਂਡੇ ਬਾਅਦ 'ਚ ਧੋ ਲਿਓ, ਮੈਂ ਜਾਣਾ, ਉਹ ਉਡੀਕਦੇ ਆ ਉਹਨਾਂ ਦਾ ਟਾਈਮ ਰੋਟੀ ਦਾ ਜੀ।
ਕੋਈ ਨਾ, ਮੈਂ ਬਹੁਤ
ਆ ਖੀਰੇ ਚੀਰ ਕੇ ਪਾ ਦਿਓ ਇੱਕ ਡੱਬੇ 'ਚ। ਹਾਂ ਪੁੱਤ, ਕਿਆ ਲੈਣਾ? ਹਾਂ,
ਭੋਗ ਤਾਂ ਮੈਂ ਲੱਗ ਖੁਸ਼ਬੂ ਭੋਗ ਦੀ।
ਭੋਗ ਦਾ
ਇੱਥੇ ਤਾਂ ਸਾਰੇ ਭੋਗ ਮੰਗਦੇ ਆ ਜੀ। ਗੱਲਾਂ ਗੱਲਾਂ 'ਚ ਤੁਸੀਂ ਸਬਜ਼ੀ ਜ਼ਿਆਦਾ ਹੀ ਬਣਾਤੀ,
ਕਿਆ ਬਣਾਤੀ?
ਸੂਜੀ ਜ਼ਿਆਦਾ ਹੀ ਭੁੰਨ ਹੋ ਗਈ। ਪਰ ਇੱਕ ਗੱਲ ਹੈ ਇਹ ਦੀਦੀ, ਇਹ ਸੂਜੀ 'ਚ ਫਰਕ ਹੈ ਇਹ।
ਕਿਆ?
ਤੇ ਦੇਖ, ਸੂਜੀ ਨਾ ਮੋਟੀ ਕਿਣਕੀ ਵਾਲੀ ਆ, ਇੱਕ ਬਰੀਕ ਆਉਂਦੀ ਆ, ਇਹ ਸੂਜੀ 'ਚ ਫਰਕ ਹੈ।
ਉਹ ਕੜਾਹ ਆਪ ਚ ਨਹੀਂ ਬਣਿਆ ਸਵਾਰ ਕੇ, ਗਲਤ ਸੂਜੀ ਦਾ ਕਸੂਰ ਸੂਜੀ ਦਾ।
ਖਾ ਕੇ ਦੇਖਿਓ ਤੁਸੀਂ, ਠੀਕ ਹੈ? ਖਾ ਕੇ ਦੇਖਿਓ, ਫੇਰ ਗੱਲ ਕਰਿਓ।
ਹਾਂ,
ਇਹ ਇੱਧਰ ਆ, ਤਵਾ ਜਾਂਦਾ ਘੱਟ ਕਰ ਦੇ ਤੂੰ।
ਲੈ ਦੀਦੀ, ਰੀਤ ਨੂੰ ਠੰਡਾ ਕਰਕੇ ਭੋਗ ਪਾ ਦਿਓ।
ਵਿੱਚ 2-4 ਹਰੀਆਂ ਮਿਰਚਾਂ ਪਾ ਦਿਓ,
ਅੱਛਾ ਜੀ,
ਵਿੱਚੇ ਪਾ ਦਿਓ ਥੋੜ੍ਹਾ ਜਿਹਾ ਅਚਾਰ।
ਅੱਛਾ ਜੀ।
ਹੁਣ ਇਹਨਾਂ ਨਾ ਸੋਚੋ ਵੀ ਅਸੀਂ ਕੜਾਹ ਦੇ ਦਿੱਤਾ ਉਹਨਾਂ ਨੂੰ ਵੀ ਫਿਰ ਹੁਣ ਹੋਰ ਕੁਛ ਦੇਣੀ ਨਹੀਂ ਨਾਲ ਸਬਜ਼ੀ ਦੇ।
ਨਹੀਂ, ਅਸੀਂ ਸਾਡਾ ਤਾਂ ਦਿਮਾਗ ਹੀ ਨਹੀਂ, ਅਸੀਂ ਤਾਂ ਡੰਗਰ ਦਿਮਾਗ ਨਹੀਂ ਹੈ।
ਮੈਂ ਤਾਂ ਇਹ ਗੱਲ ਕਹੀ ਨਹੀਂ, ਬਿਨਾਂ ਮਤਲਬ ਦੇ ਲੱਸੀ 'ਚ ਪਾਣੀ।
ਨਹੀਂ ਨਹੀਂ, ਓਹੋ, ਤੁਹਾਡਾ ਕਹਿਣ ਦਾ ਭਾਵ ਇਹੀ ਆ ਵੀ ਕੱਲਾ ਕੜਾਹ ਪਾ ਕੇ ਭੇਜ ਦੇਣਾ ਇਹਨਾਂ ਨੇ।
ਉਹ ਬਾਈ ਮੈਂ ਤਾਂ ਛੱਡ, ਮੈਂ ਸਦਾਈ ਆ, ਮੈਨੂੰ ਅਕਲ ਨਹੀਂ ਹੈਗੀ, ਤੁਹਾਨੂੰ ਇਹ ਅਕਲ ਆ।
ਹਾਂ, ਮੈਂ ਤਾਂ ਬਾਈ, ਮੈਂ ਤਾਂ ਬਾਈ, ਮੈਂ ਤਾਂ ਬਾਈ ਨਹੀਂ, ਤੁਸੀਂ ਕਿਵੇਂ ਕਿਹਾ
ਨਹੀਂ ਵਿੱਕੀ, ਪਤਾ ਹੈ ਸਾਨੂੰ, ਪਤਾ ਕਿਆ ਹੈ, ਜਦ ਖੇਤਾਂ 'ਚ ਕੋਈ ਕੰਮ ਕਰਦਾ ਉਹ ਵੀਰ ਭਾਈ ਆਪਣਾ ਵੀ ਹੈ ਨਾ, ਵੀ ਉਹਨੂੰ ਇੱਜ਼ਤ ਨਾਲ ਰੋਟੀ ਦੇਣੀ ਪੈਂਦੀ ਹੈ।
ਉਹਨੂੰ ਕਿਵੇਂ ਰੋਟੀ ਦੇਣੀ ਹੈ?
ਅਗਲਾ ਮਿਹਨਤ ਕਰਦਾ, ਰੋਟੀ ਪਿੱਛੇ ਕਰਦੇ।
ਕਿਆ ਹੋ ਗਿਆ ਬੱਪੂ?
ਜੇ ਉਹਨਾਂ ਨੂੰ ਮਾਣ ਆ ਵੀ ਵਧੀਆ ਰੋਟੀ ਆਉਣੀ ਹੈ, ਤਾਂ ਹੀ ਅਗਲੇ ਨੇ ਕਿਹਾ ਵੀ ਰੋਟੀ ਲਿਆ ਦੋ।
ਹਾਂ
ਵਧੀਆ ਉਹ ਲਹਾ ਆ ਮਾਣ ਉਹਨੂੰ ਪ੍ਰਸਾਦਾ ਤਾਂ ਜਿੱਥੇ ਵੀ ਜਾਂਦੇ ਉਹਨਾਂ ਨੂੰ ਰੋਟੀ ਤਾਂ ਮਿਲਣੀ ਓ ਮਿਲਣੀ ਹੈ,
ਹਾਂ,
ਨਹੀਂ, ਉਹ ਅੱਗੇ ਵੀ ਲੱਗੇ ਤੇ ਨਾ, ਅੱਗੇ ਆਪਾਂ ਸ਼ੱਕਰ ਨਹੀਂ ਤੀਰ ਲਾ ਕੇ ਲੈ ਕੇ ਗਏ ਮੈਂ ਜਾਸਮੀਨ।
ਚਾਹੇ ਦਿਹਾੜੀ ਪਰ ਜਾਣਾ। ਉਹ ਤਾਂ ਹੋਰ ਅੱਜ ਐਤਕੀ ਥੋੜ੍ਹਾ ਹੋ ਲੇਬਰ, ਐਤਕੀ ਬੰਦੇ ਹੋਰ ਆ।
ਅੱਛਾ ਅੱਛਾ ਅੱਛਾ, ਫਰਕ ਪੈ ਜਾਂਦਾ।
ਹਾਂ
ਉਹ ਗੱਲ ਨਹੀਂ, ਅਗਲੇ ਨੂੰ ਜਿੱਥੇ ਜਾਣਾ ਉਹਨਾਂ ਤੇ ਰੋਟੀ ਨਹੀਂ ਖਾਣੀ, ਉਹ ਰੋਟੀ ਪਿੱਛੇ ਤਾਂ ਕਰਦੇ ਆ।
ਹਾਂ ਪੁੱਤ, ਹਾਂ ਭੋਗ ਦੋ ਭਾਈ ਇਹਨੂੰ, ਉਹ ਭੋਗ ਮੰਗਦੀ ਹੈ ਮੇਰੀ ਲਾਡੀ।
ਇਹ ਦਾਖਾ ਖਾਣੀ ਹੈ।
ਇਹਨੇ ਡੋਲ ਦੇਣਾ ਲਫਾਫਾ।
ਆ ਜੇ ਉਹ ਲੈਣਾ ਹੁਣ ਇਹਨਾਂ ਪਾ ਕੇ ਠੰਡਾ ਤੱਤਾ ਜ਼ਿਆਦਾ ਹੈ, ਕੋਲ ਬਹਿ ਕੇ ਕੋਈ ਖਿਲਾਓ।
ਇਹ ਨਹੀਂ ਕੜਾਹ ਲੈਣਾ ਇਹਨੇ, ਕੜਾਹ। ਹੂੰ
ਤੁਸੀਂ ਨਾਲੇ ਪ੍ਰਸ਼ਾਦਾ ਚੱਕ ਲਓ ਨਾਲੇ।
ਮਿੱਠਾ ਮੁੱਠਾ ਦੇਖ ਲਾ।
ਹੂੰ ਭੋਗ ਪਾਉਂਦੇ ਪੁੱਤ, ਖੜਦਾ
ਮਿੱਠਾ ਤਾਂ ਮੈਂ ਥੋੜਾ ਜਿਹਾ ਤੇਜ਼ ਹੀ ਰੱਖਿਆ।
ਜਾਣ ਕੇ ਹੀ ਹੈ।
ਨਹੀਂ ਨਹੀਂ, ਜਾਣ ਕੇ ਨਹੀਂ, ਉਹ ਉਹਨਾਂ ਨੂੰ ਸ਼ੂਗਰ ਨਹੀਂ, ਉਹਨਾਂ ਨੂੰ ਸ਼ੂਗਰ ਨਹੀਂ ਨਾ।
ਹਾਂ ਵੀ ਵਿੱਕੀ ਸਿੰਘ ਨਾ ਖਾਵੇ, ਤੈਨੂੰ ਕਿਆ ਪਤਾ, ਪੰਜਾਬੀ ਆ ਬੰਦੇ ਉਹ, ਪੰਜਾਬੀਆਂ ਨੂੰ ਸ਼ੂਗਰ ਵੱਧ ਆ, ਭਈਆਂ ਨੂੰ ਘੱਟ ਆ।
ਹਾਂ, ਸ਼ੂਗਰ ਉਹਨਾਂ ਨੂੰ। ਹਾਏ ਫੇਰ ਦੱਸ ਹੁਣ ਇਹਨੂੰ ਵਿੱਚ ਕਿਆ ਪਾ।
ਹਾਂ ਕਿਉਂ ਪੰਜਾਬੀ ਹੁਣ ਥੋੜ੍ਹਾ ਜਿਹਾ ਹਾਰਡ ਵਰਕਿੰਗ ਵੱਲ ਨੂੰ ਘੱਟ ਗਏ, ਬਈਏ ਵਿਚਾਰੇ ਪੂਰੇ ਹਾਰਡ ਵਰਕ ਕਰਦੇ, ਉਹਨਾਂ ਕਰਕੇ ਇਹਨਾਂ ਨੂੰ।
ਭਾਈ ਇਹ ਹੁਣ ਪੰਜਾਬੀ ਬਣ ਗਏ।
ਹਾਂ ਪੁੱਤ, ਇਹਨੂੰ ਪਾ ਦੇ ਯਾਰ ਕਾਸੇ 'ਚ ਕੜਾ। ਅਰੇ
ਦੀਦੀ ਪਾ ਕੇ ਦਿਓ ਪਲੇਟ 'ਚ,
ਹਾਂ ਬਾਬਾ, ਕਾ ਲੈਣਾ ਤੈਂ?
ਪਾ ਕੇ ਦੇ ਦਿਓ ਮਾੜੇ ਪਲੇਟ 'ਚ, ਪੌੜੀਆਂ ਤੇ ਬਹਿ ਕੇ ਖਾ ਲੈਣੀ।
ਕਾ ਲੈਣਾ ਹੈ? ਭੋਗ ਮੈਂ ਦੇ ਪੀਸ
ਇਹਨੂੰ ਐ ਨਾ ਵੀ ਇਹ ਗੁਰਦੁਆਰੇ ਆ ਪ੍ਰਸ਼ਾਦ ਆ।
ਨੰਬ
ਪੀਸ ਕਿਆ ਪੀਸ ਦੇ ਦੋ,
ਪਲੇਟ 'ਚ ਪਾ ਕੇ ਦਿਓ, ਪਲੇਟ
ਕਿਆ ਇੱਧਰ ਨੂੰ ਕਾ ਪੀਸ ਭੋਗ ਦੇ ਦੋ ਮੈਨੂੰ, ਕਹਦੇ ਪੀਸ।
ਜ਼ਿਆਦਾ ਗਰਮ ਹੈ ਤਾਂ ਕਿ
ਗਰਮ ਪਿਆ ਇਹਦਾ, ਭਾਫਾਂ ਨਿਕਲਦੀਆਂ ਵਿੱਚ ਤੇ।
ਪਲੇਟ 'ਚ ਦੇ ਦਿਓ ਤੁਹਾਨੂੰ।
ਚਲੋ ਉੱਥੇ ਜਿਹਨੂੰ ਬਿਠਾ ਕੇ ਛਕਾ ਦਿਓ ਇਹਨਾਂ ਨੂੰ।
ਦਾਖਾ ਪਾਈਆਂ ਨਹੀਂ ਤਾਂ ਹਲੇ
ਪਾਤੀ ਨਾ
ਘੱਟ ਪਾਈਆਂ ਨੇ, ਦਾਖਾਂ ਤਾਂ ਲੱਭਦੀ ਹੀ ਨਹੀਂ ਵਿੱਚ।
ਆ ਵੀ ਛੱਡਣਾ।
ਕੰਜੂਸੀ ਹੁਣ ਸਿੱਟਣ ਦਾ ਕਿਆ ਫਾਇਦਾ, ਜ਼ਿਆਦਾ ਟਾਈਮ ਤਾਂ ਹੈਗੀ ਹੈ।
ਦਿਖਦਾ ਹੀ ਨਹੀਂ, ਇੱਕ ਹੈਗੀ ਆ, ਇੱਕ ਹੈਗੀ
ਦੀਦੀ ਨੇ ਰੱਖਾ ਖਾਣੀ।
ਉਹ ਵੀ ਲੱਭਣ ਲੱਗੇ ਵੇ ਗੋਤੇ ਮਾਰ ਮਾਰ ਕੇ ਵਿੱਚ।
ਆਏ ਹੈਗੀ ਆ।
ਇਹਨਾਂ ਨੂੰ ਵਧੀਆ ਲੱਗ ਗਿਆ, ਤੁਸੀਂ ਦੀਦੀ ਐਂ ਖਾ ਲਓ।
ਹਾਂ ਓਏ ਉਹ ਕਾਕੇ ਕਾ ਪੀਸ਼, ਕਾ ਪੀਸ਼ ਮੈਨੂੰ ਭੋਗ ਦੇ ਦੋ, ਪੀਸ਼ ਖਾ ਲਓ ਪੀਸ਼।
ਆ ਜਾ ਬੈਠਾ।
ਹਾਈ ਗਮ ਹੋਣਾ ਥੋੜਾ ਜਿਹਾ। ਨਹੀਂ ਪੁੱਤ ਨਹੀਂ, ਤੁਸੀਂ ਖਾ ਲਓ, ਤੁਸੀਂ ਖਾ ਲਓ,
ਠੰਡਾ ਕਰਕੇ ਖਾ ਚਮਚਾ ਦਿੱਤਾ
ਤੁਸੀਂ ਖਾ ਲਓ ਪੁੱਤ। ਲੈ ਮੈਂ ਪਾਵਾਂ ਇੱਕ ਚਮਚਾ ਮੂੰਹ 'ਚ। ਇਹ ਹਾਏ ਹਾਏ ਹਾਏ, ਸ਼ਾਦ ਆ, ਹਾਈ ਸ਼ਾਦ ਆ ਭੋਗ। ਚਲ ਫਿਰ ਫਤਿਹ ਬੁਲਾ ਦੇ, ਜੋ ਬੋਲੇ ਸੋ ਨਿਹਾਲ। ਉਹ ਤੇਰੀ ਡੋਲਿਆ ਤਾਂ ਬੁਲਾਤੀ ਦੀ ਫਤਿਹ ਦੀ ਪਲੇਟ ਦੀ, ਉਹ ਫਤਿਹ ਬੁਲਾਤੀ ਦੀ। ਸ਼ਾਦ ਨਹੀਂ ਹੈਗਾ, ਲੈ ਜਾਵਾਂ? ਚੱਲ ਰਹਿਣ ਦੇ ਪਕਾਣ ਨੂੰ, ਲੈ ਜਾਵਾਂ ਮੈਂ?
ਨਾ।
ਨਾ ਕਾਹਤੇ ਫਿਰ ਕਹਦੇ ਪੀਸ ਦੇ ਦੋ, ਉਹ ਕਹ ਪੀਸ ਦੇ ਦੋ ਮੈਨੂੰ। ਉਹ ਰੱਖ ਦੇ ਜੀ। ਦੇਖਾਂ ਤਾਂ ਮੈਂ ਵੀ ਜਾ ਕੇ ਦੇਖਾਂ ਥੋੜਾ ਜਿਹਾ, ਵਧੀਆ ਬਣਿਆ ਵਾ। ਐਂ ਤਾਂ ਸੰਦੀਪ ਦੇ ਹੱਥਾਂ ਦਾ ਗੁਣ ਹੈਗਾ, ਇਹੋ ਜਿਹੀ ਤਾਂ ਗੱਲ ਕੋਈ ਨਹੀਂ ਹੈਗੀ,
ਇਸ ਗੁਣ ਬਾਰੇ ਮੇਰੀ ਜਠਾਣੀ ਨੂੰ ਪਤਾ ਹੈ, ਹੋਰ ਕਿਸੇ ਨੂੰ ਨੀ ਪਤਾ।
ਸਾਰਿਆਂ ਨੂੰ ਪਤਾ।
ਉਹ ਤਾਂ ਖੁਸ਼ਬੂ ਦੇਖ ਕੇ ਪਛਾਣ ਲੱਗੀ ਵੀ ਕੜਾਹ ਵਧੀਆ ਬਣਿਆ ਹੋਇਆ ਹੈ।
ਠੀਕ ਹੈ। ਜਠਾਣੀ ਨੂੰ ਬੜੇ ਪੰਪ ਮਾਰਨ ਲੱਗੀ ਵੀ ਅੱਜ, ਕਿਆ ਗੱਲ ਆ?
ਹੁਣ ਮੈਂ ਦੇਖਣਾ ਵੀ ਠੀਕ ਹੈ ਕਿ ਨਹੀਂ, ਵਿੱਕੀ ਨੂੰ ਦੱਸਣਾ।
ਅੱਛਾ, ਇਹ ਹੁਣ ਇਹਨਾਂ ਨੇ ਖਾਣਾ ਹੈ, ਤੁਸੀਂ ਖਾਣਾ ਨਹੀਂ, ਖੁਸ਼ਬੂ ਨਾਲ ਸੰਗੋ।
ਨਹੀਂ ਮੈਂ ਤੱਕ ਕਰਨਾ ਪੈਣਾ।
ਮੈਂ ਉਹ ਕਹਿੰਦਾ ਜਠਾਣੀ ਨੂੰ ਪੰਪ ਬੜੇ ਲੱਗੀ ਵੀ ਮਾਰਨ ਅੱਜ।
ਓਹੋ, ਮੈਨੂੰ ਪਤਾ ਨਾ ਇਹਨਾਂ ਨੇ ਖਾ ਲੈਣਾ ਥੋੜਾ ਜਿਹਾ।
ਚੱਲ ਕੋਈ ਨਹੀਂ, ਕਹਿੰਦਾ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ ਹੁੰਦਾ।
ਇਹ ਤਾਂ ਹੈ।
ਹੂੰ। ਉਹ ਮੈਂ ਭਈਆ ਦੇਖਿਆ ਉੱਥੇ ਰੋਟੀਆਂ ਬਣਾਉਂਦਾ, ਇੱਕ ਨਹੀਂ ਤਵੇ ਪਰੇ ਰੋਟੀ ਸੇਕ ਦਿੰਦਾ ਥੱਲੇ ਦੂਈ ਗੈਸ ਉੱਪਰ, ਉਹਨੂੰ ਲਾਉਂਦੀ ਨਹੀਂ ਆਂਚ ਪਰ, ਨਾਲੇ ਕੋਲੇ ਵਾਲੇ ਚੁੱਲ੍ਹੇ 'ਤੇ ਰੋਟੀ ਬਣਾਉਂਦਾ ਹੁੰਦਾ ਉਹ।
ਦੇਖ ਲਾ ਤੂੰ,
ਹੂੰ। ਮੈਂ ਤਾਂ ਦੇਖਿਆ, ਤੁਸੀਂ ਸਿੱਖੋ ਕੁਛ।
ਦੇਖ ਲੈ ਨਾ ਕਿ ਨਾਲੇ ਕੰਮ ਕਰਦੇ ਨਾ ਰੋਟੀ ਪਕਾਉਂਦੇ ਆ।
ਹੂੰ।
ਦੇਖ ਲੈ ਇੰਨਾ ਬੰਦਾ ਕੰਮ।
ਹੂੰ।
ਓਹੋ, ਸੂਟ ਦਵਾ ਲਿਆਉਂਗੇ ਫਿਰ ਸਾਨੂੰ?
ਕਿਹੜਾ ਸੂਟ?
ਇੱਕ ਹਾਂ ਗੱਲ ਹੈ, ਅਸੀਂ ਤੁਹਾਡੀ ਹੈਲਪ ਕਰਾਈਏ ਇੰਨੀ।
ਸੀਜ਼ਨ ਖਤਮ ਹੋਣ ਦੋ ਪਹਿਲਾਂ, ਜੇ ਕਣਕ ਚੋਂ ਕਿਆ ਬਚਿਆ ਕਿਆ ਖੱਟਿਆ ਉਹ ਦੇਖ ਲੈਣ ਦੋ, ਫਿਰ ਤੁਹਾਡਾ ਸੂਟ ਪੱਕਾ ਇੱਕ ਇੱਕ।
ਹਾਂਜੀ, ਠੀਕ ਹੈ। ਆਏ ਹਾਏ ਰੀਤ, ਨਵਾਂ ਨਵਾਂ ਝੂਤ।
ਜੇ ਰੀਤ ਦਾ ਕੜਾਹ ਖਾਣ ਚ ਮਸਤ ਆ ਹੁਣ, ਉਹ ਮਸਤ ਆ ਆਪਣਾ ਉਹ, ਉਹਨੂੰ ਕਿਆ ਚੱਕਰ ਆ।
ਇੱਧਰ ਮੈਨੂੰ ਤੁਸੀਂ ਮਸਤ ਬਣਾਇਆ ਹੋਇਆ, ਮੈਂ ਰੋਟੀ ਗੈਸ ਤੇ ਮੇਰਾ
ਹਾਂ, ਕੌਲੀ ਉੱਥੇ ਹੈਗੀ ਆ।
ਭੁੱਲ ਜਾਂਦੀ ਹਾਂ ਮੈਂ।
ਦੋ ਤਿੰਨ
ਉੱਥੇ ਨਹੀਂ ਹੈਗੀ, ਮੰਡ 'ਚ ਨਹੀਂ ਹੋਣੀ ਸ਼ਾਇਦ ਕੌਲੀ।
ਭਾਂਡੇ ਵਾਲੇ ਵੀ ਪਏ ਆ।
ਕੌਲੀ ਉੱਥੇ ਤੇ ਆ ਗਿਆ ਨਾ, ਆਹ ਆਪਣਾ ਪੋਲਟਰੀ ਫਾਰਮ ਪਰ ਆ ਕੇ ਭਾਂਡੇ ਇੱਥੇ ਤੇ ਦੇ ਦੋ, ਪਾ ਦੋ ਕਾਸੇ ਚ ਕੌਲੀਆਂ ਕੁਲੀਆਂ ਜੀਆਂ।
ਤੂੰ ਮੈਨੂੰ ਐਂ ਦੱਸ, ਇੱਕ ਟਿਫਨ ਦੇ ਵਿੱਚ ਮੈਂ ਖੀਰੇ ਪਾ ਦਿੰਦੀ ਆ, ਇੱਕ ਚ ਕੜਾਹ ਪੈ ਜਾਣਾ ਬੜੇ।
ਹੂੰ। ਹਾਂ, ਉਹ ਥੱਲੇ ਤੇ ਕੱਢੋ ਲਾਲ ਜਿਹੇ ਟਿਫਨ, ਉਹਨਾਂ 'ਚ ਪਾ ਦੋ ਸਲਾਦ ਉਹਦੇ, ਇੱਕ ਚ ਕੜਾਹ ਪਾ ਦੋ ਉਹਦੇ ਚ।
ਆਹੋ, ਮੈਂ ਹੀ ਸਿਖਾਇਆ ਤਾਂ
ਮੈਂ ਹੀ ਲੈ ਲਓ ਹੁਣ ਫਿਰ ਮੈਨੂੰ ਕਾਹਤੇ ਦੱਸਣ ਦੀ ਲੋੜ ਪੈ ਗਈ ਜੇ ਤੁਸੀਂ ਸਿਖਾਇਆ ਤਾਂ।
ਮੈਂ ਇੱਕ ਦੂਏ ਚ ਸਾਰ ਦੀ ਤੀ।
ਤਿੰਨ ਵਾਲੇ ਚ ਸਾਰ ਦੇ ਤੇ ਦੀਦੀ, ਹੁਣ ਤਿੰਨ ਵਾਲੇ ਚ ਦਾਲ ਪਾ ਦਿਓ,
ਹਾਂ, ਸਮਝ ਗਿਆ।
ਹੂੰ।
ਚਾਰ ਵੀ ਪਾ ਦਿਓ ਅੰਬ ਦਾ।
ਜਿਹੜੇ ਅਚਾਰ ਹੈਗੇ ਪਾ ਦੋ ਬਸ।
ਨੂਣ ਪਾਉਣੇ ਵਾਲਾ ਹੈ ਨਾ,
ਹਾਂ,
ਨੂਣ ਦੀ ਡੱਬੀ ਵੀ ਦੇ ਦਿਓ ਕਰਨ ਵਾਲਾ। ਤੁਹਾਡਾ ਨਾ ਕੜਾਹ ਦਾ ਮੂੰਹ ਨੂੰ ਲੱਗਦਾ ਮੂੰਹ ਚ ਪਾਣੀ ਆਉਂਦਾ।
ਵਾਹ। ਬਾਕੀ ਇਹ ਗੱਲ ਨੋਟ
ਮੰਮੀ ਦੇ ਕੋਲ ਦੇ ਨੂੰ ਹਟ ਜਾ ਕੜਾਹ ਪਾ ਦੂ, ਕੜਾਹ ਤਾਂ ਬੜਾ ਛਾਪਾ ਪੈਂਦਾ।
ਕੜਾਹ ਦੀ ਖੁਸ਼ਬੂ ਬਹੁਤ ਵਧੀਆ ਫੈਲੀ ਵੀ ਦੇਸੀ ਘੀ ਕਰਕੇ।
ਇੱਕ
ਸੁਖਵੀਰ, ਸੁਖਵੀਰ, ਤੇਰੀ ਨਿਆਣ ਨੂੰ ਕੜਾਹ ਦਾ ਘਾਟਾ ਤੇ ਦੁਬਾਰਾ ਬਣਾ ਦੂ ਦੋਨਾਂ ਦਾ ਬਸ।
ਮੇਰੇ ਜੋਗਾ ਰੱਖ ਲਿਓ।
ਚਾਹੇ ਮੈਂ ਬਾਅਦ ਚ ਬਣਾਵਾਂ ਹੀ ਨਾ, ਫੈਟ ਘਟ ਜੂਗੀ।
ਹਾਂ,
ਤੇਰੇ ਵਾਲਾ ਫੋਨ ਵੱਜਦਾ ਸੰਦੀਪ।
ਮੈਨੂੰ ਲੱਗਦਾ ਫੋਨ ਆਇਆ ਕਿਸੇ ਦਾ।
ਹੂੰ।
ਕਿਆ ਲੱਗਦਾ ਵੀ ਤੂੰ ਬਣਾਉਂਗੀ ਨਹੀਂ?
ਨਾ ਬਣਾਉਂਗੀ, ਪਰ ਜੇ ਸਰੀਰ ਦੇ ਹਿਸਾਬ ਨੂੰ ਦੇਖਾਂ ਫਿਰ ਨਹੀਂ ਮੈਂ ਬਣਾਉਂਦੀ। ਹਾਂ, ਕਿਉਂਕਿ ਮੈਨੂੰ ਵੀ ਪਤਾ ਨਾ ਬਿਮਾਰੀਆਂ ਲੱਗਣ ਲੱਗੀਆਂ ਸਾਨੂੰ
ਕੋਈ ਨਾ, ਮੋਟੇ
ਹੂੰ।
ਤਸਵੀਰ ਕਰਕੇ, ਮੋਟਾਪੇ ਕਰਕੇ।
ਪਤਲੇ ਉਹੀ ਤਾਂ ਹੈ, ਅਸੀਂ ਮੋਟੇ ਬਹੁਤ ਹੋ ਗਏ, ਕਿਆ ਕਰੀਏ।
ਹੂੰ।
ਮੰਨਦੇ ਹਾਂ ਜੋ ਗਲਤੀ ਹੈ ਜੋ ਗਲਤੀ ਆ, ਇਹ 'ਚ ਕਿਸੇ ਦਾ ਕਿਆ ਹੋ। ਵਿਕਰਮ ਸਿੰਘ, ਤੈਨੂੰ ਟਿਫਨ ਵਾਲੇ ਚ ਦਾਲ ਪਾ ਲਵਾਂ?
ਹਾਂਜੀ। ਦੋ ਵਾਲਾ ਨਹੀਂ ਹੈਗਾ ਆਪਣੇ ਇੱਕ?
ਹੈਗੀ, ਮੈਂ ਕਿਹਾ ਕੌਲੀ ਦੀ ਲੋੜ ਨਹੀਂ ਪਊਗੀ ਉਹਨਾਂ ਨੂੰ।
ਹਾਂ, ਪਾ ਦੋ। ਉਹ ਪਾਪਾ ਜੀ ਵੀ ਇੱਕ ਇੱਕ ਟਿਫਨ 'ਚ ਪਾਪਾ ਜੀ ਛਕ ਲੂੰਗਾ ਦਾਲ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। Okay, bye bye.
ਸਾਰਿਆਂ ਦੇ ਮੂੰਹ 'ਚ ਪਾਣੀ ਆਉਂਦਾ ਹੋਣਾ ਕੜਾਹ ਕਰਕੇ।
ਹਾਂ, ਆ ਜਾਓ ਜੀ, ਜਾਂ ਤੁਸੀਂ ਆਓਗੇ ਸੰਦੀਪ ਬਣਾ ਕੇ ਜ਼ਰੂਰ ਛਕਾਊਗੀ ਕੜਾਹ ਤੁਹਾਨੂੰ ਗਰਮ ਗਰਮ ਦੇਸੀ ਘੀ 'ਚ।
ਹਾਂਜੀ,
ਹੁਣ ਜਿਹਨੂੰ ਡਾਇਬਟੀਜ਼ ਹੋਈ ਉਹ ਪਹਿਲਾਂ ਦੱਸ ਦਿਓ ਬਣਨ ਤੋਂ ਪਹਿਲਾਂ,
ਫਿਰ ਉਹਨਾਂ ਨੂੰ ਉਹ ਫਿੱਕਾ ਬਣਾ ਦਾਂਗੇ, ਕਿਉਂਕਿ ਮੈਂ ਉਸ ਦਿਨ ਵੀਰ ਜੀ ਵਾਸਤੇ ਫਿੱਕਾ ਕੜਾਹ ਬਣਾਇਆ ਸੀ।
ਹਾਂ, ਡਾਇਬਟੀਜ਼ ਵਾਸਤੇ ਬਾਈ ਪਹਿਲਾਂ ਦੱਸਣਾ ਪੈਣਾ। ਠੀਕ ਹੈ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।